ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਕੁਲਵੰਤ ਸਿੰਘ, ਤੁਸੀਂ ਦੇਖੋ ਕਿੱਦਾਂ ਬਾਪੂ ਕੁਲਵੰਤ ਸਿੰਘ ਜੀ ਪਲਾਸਨੇਰ ਗੁਰਦੁਆਰਾ ਸਾਹਿਬ ਮਹਾਰਾਸ਼ਟਰ ਦੇ ਵਿੱਚ ਬੰਬੇ ਦੇ ਕੋਲੇ ਗੁਰੂ ਘਰ ਦੇ ਬਾਹਰ ਬੈਠਾ ਅੱਖਾਂ ਤੋਂ ਅੰਨ੍ਹਾ ਆਪਣਿਆਂ ਦੀ ਉਡੀਕ ਕਰ ਰਿਹਾ ਸੀ। ਸਾਨੂੰ ਕਿਸੇ ਰਾਹ ਜਾਂਦੇ ਡਰਾਈਵਰ ਵੀਰ ਨੇ, ਬਲਵੀਰ ਸਿੰਘ ਬਿੱਲੇ ਨੇ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਭੇਜੀ ਵੀ ਬਾਪੂ ਜੀ ਨੂੰ ਅੱਖਾਂ ਤੋਂ ਦਿਖਦਾ ਨਹੀਂ, ਇਕੱਲਾ ਬਾਪੂ ਬਜ਼ੁਰਗ ਇੱਥੇ, ਪੰਜਾਬੀ ਭਰਾ ਸਾਡਾ ਇੱਥੇ ਬੈਠਾ, ਬਹੁਤ ਔਖਾ, ਰੋਟੀ ਪਾਣੀ ਵੱਲੋਂ ਵੀ ਔਖਾ, ਅੱਖਾਂ ਦੀ ਰੌਸ਼ਨੀ ਚਲੇ ਗਈ ਆ, ਆਪਣਾ ਕੋਈ ਆਪਦਾ ਕੋਈ ਹੈ ਨਹੀਂਗਾ, ਵੀ ਵੀਰ ਦੀ, ਇਸ ਬਾਪੂ ਦੀ ਮਦਦ ਕੀਤੀ ਜਾਵੇ। ਸੱਚੇ ਪਾਤਸ਼ਾਹ ਦੀ ਮਿਹਰ ਨਾਲ, ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਨਾਲ ਅੱਜ ਬਾਪੂ ਕੁਲਵੰਤ ਸਿੰਘ ਜੀ ਸਾਡੇ ਸੁਪਨਿਆਂ ਦੇ ਘਰ ਪਹੁੰਚੇ ਨੇ। ਬਾਪੂ ਜੀ ਦੀ ਅਸੀਂ ਵੀਡੀਓ ਸਾਂਝੀ ਕੀਤੀ ਸੋਸ਼ਲ ਮੀਡੀਆ ਤੇ ਵੀ ਜੇ ਕੋਈ ਸਾਡਾ ਵੀਰ ਆਵਾਜ਼ ਸੁਣਦਾ, ਸਾਡੀ ਵੀਡੀਓ ਨੂੰ ਦੇਖਦਾ, ਤਾਂ ਬਾਪੂ ਜੀ ਨੂੰ ਮਹਾਰਾਸ਼ਟਰ ਤੋਂ ਪਲਾਸਨੇਰ ਗੁਰੂ ਘਰ ਬੈਠੇ ਨੂੰ ਸਾਡੇ ਤੱਕ ਪਹੁੰਚਦਾ ਕਰੇ। ਤਾਂ ਉਸ ਵੀਡੀਓ ਨੂੰ ਦੇਖ ਕੇ ਅੱਗੇ ਦੀ ਅੱਗੇ ਗਰੁੱਪਾਂ ਦੇ ਵਿੱਚ ਇਹ ਵੀਰਾਂ ਨੇ ਆਪਣਾ ਫਰਜ਼ ਸਮਝਦਿਆਂ ਹੋਇਆਂ ਆਪਣੀ ਗੱਡੀ ਦੇ ਵਿੱਚ, ਆਪਣੇ ਟਰਾਲੇ ਦੇ ਵਿੱਚ ਬਾਪੂ ਜੀ ਨੂੰ ਉੱਥੋਂ ਜਾ ਕੇ ਲੈ ਕੇ ਆਂਦਾ ਤੇ ਉੱਥੋਂ ਦਿੱਲੀ ਤੱਕ ਆਪਣੀ ਗੱਡੀ 'ਚ ਲੈ ਕੇ ਆਏ। ਉੱਥੋਂ ਅੱਗੇ ਦਿੱਲੀ ਤੋਂ ਦੂਸਰੇ ਵੀਰ ਦੀ ਗੱਡੀ ਜਿਹੜੀ ਜੰਮੂ ਨੂੰ ਚੱਲੀ ਸੀ, ਉਹਦੇ 'ਚ ਬਿਠਾ ਕੇ ਸਾਡੇ ਤੱਕ ਪਹੁੰਚਦਾ ਕੀਤਾ। ਇਹਨਾਂ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਵੀ ਕਰਦੇ ਹਾਂ ਅਸੀਂ, ਤੇ ਤੁਸੀਂ ਵੀ ਸਾਰੇ ਅਰਦਾਸ ਕਰਿਓ ਬਾਪੂ ਕੁਲਵੰਤ ਸਿੰਘ ਜੀ ਵਾਸਤੇ, ਤੇ ਪੂਰੀ ਵੀਡੀਓ ਦੇਖਿਓ ਜਰੂਰ ਤੇ ਸ਼ੇਅਰ ਵੀ ਕਰਿਓ। ਬਾਪੂ ਕੁਲਵੰਤ ਸਿੰਘ ਜੀ ਦੇ ਜੀਵਨ ਦਾ ਸਵਾਲ ਆ, ਉਹਨਾਂ ਦੀ ਜ਼ਿੰਦਗੀ ਦਾ ਸਵਾਲ ਆ। ਅਸੀਂ ਖੜੇ ਹਾਂ ਜੀ ਸੁਪਨਿਆਂ ਦੇ ਘਰ ਦੇ ਬਾਹਰ, Manukhta di sewa ਪਰਿਵਾਰ ਦੇ ਸੁਪਨਿਆਂ ਦੇ ਘਰ ਦੇ ਬਿਲਕੁਲ ਬਾਹਰ ਸੜਕ ਦੇ ਉੱਤੇ ਖੜੇ ਹਾਂ। ਇਹ ਵੀਰੇ ਹੁਣੀ ਵੱਡਾ ਕੰਟੇਨਰ ਹੈ ਇਹਨਾਂ ਕੋਲੇ, ਇਹ ਲੈ ਕੇ ਆਏ ਨੇ। ਪਲਾਸਨੇਰ ਗੁਰਦੁਆਰਾ ਸਾਹਿਬ ਮਹਾਰਾਸ਼ਟਰ ਦੇ ਵਿੱਚ ਪੈਂਦਾ। ਬਾਈ ਉੱਥੇ ਗੁਰਦੁਆਰਾ ਸਾਹਿਬ ਗਏ, ਉੱਥੋਂ ਬਾਪੂ ਨੂੰ ਨਾਲ ਲਿਆ, ਲੈ ਕੇ 1500-1600 ਕਿਲੋਮੀਟਰ ਦੂਰ ਸੁਪਨਿਆਂ ਦੇ ਘਰ ਦੇ ਬਾਹਰ ਪਹੁੰਚ ਗਏ। ਬਾਪੂ ਕੁਲਵੰਤ ਸਿੰਘ ਜੀ।
ਜੁੱਤੀ ਕਿੱਥੇ ਰੱਖੀ ਬਾਪੂ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਪੂ ਠੀਕ ਹੋ?
ਹਾਂਜੀ, ਠੀਕ ਹੈ ਜੀ।
ਤੁਹਾਨੂੰ ਮੈਂ ਦਿਖਾਈ ਦਿੰਨਾ ਬਾਪੂ?
ਨਹੀਂ ਜੀ।
ਕੁਛ ਵੀ ਨਹੀਂ ਦਿਖਦਾ?
ਕੁਛ ਨਹੀਂ ਦਿਖਦਾ।
ਹਾਂਜੀ।
ਅੱਛਾ, ਏ ਬਾਪੂ, ਉਹ ਮਾੜਾ ਮੋਟਾ ਹਨੇਰਾ ਚਾਨਣ ਦੀਂਹਦਾ?
ਹਾਂਜੀ। ਨਹੀਂ, ਕੁਝ ਨਹੀਂ ਦੀਂਹਦਾ।
ਜਮਾ ਨਹੀਂ ਦੇਖਦਾ?
ਨਹੀਂ, ਆਹ ਜਿੱਦਾਂ ਉਹ ਆਪਣੇ ਪੱਤਝੜ ਚੱਲਦੀ ਹੈ ਨਾ।
ਹਾਂ।
ਜਿੱਦਾਂ ਪੱਤਝੜ ਹੁੰਦੀ ਹੈ ਨਾ।
ਹਾਂ।
ਜਾਂ ਕਦੀ ਧੁੱਪ, ਕਦੀ ਛਾਂ।
ਹਾਂ।
ਕਦੀ ਕਦੀ ਏਦਾਂ ਹੁੰਦਾ ਵਾ।
ਅੱਛਾ।
ਏਦਾਂ ਹੁੰਦਾ ਰਹਿੰਦਾ, ਕਦੀ ਧੁੱਪ ਆ ਗਈ, ਕਦੀ ਛਾਂ ਆ ਗਈ। ਜਿੱਦਾਂ ਹੀ ਘੱਟ ਵੱਧ ਘੱਟ ਵੱਧ ਹੁੰਦਾ ਰਹਿੰਦਾ ਏਦਾਂ।
ਹੁਣ ਕਿਵੇਂ ਆ? ਹੁਣ ਧੁੱਪ ਆ ਕਿ ਸ਼ਾਮ ਇਸ ਟਾਈਮ?
ਹੈਂ, ਹੁਣ ਤਾਂ ਮੈਨੂੰ ਹਨੇਰਾ ਦਿਖਣ ਡਿਆ ਸਾਰਾ।
ਹਨੇਰਾ ਦਿਖਣ ਡਿਆ ਵਾ। ਆ ਜਾਓ ਬਾਪੂ, ਥੱਲੇ ਉਤਰ ਆਓ। ਮੇਰਾ ਨਾਮ ਬਾਪੂ ਜੀ ਗੁਰਪ੍ਰੀਤ ਸਿੰਘ ਆ।
ਹਾਂਜੀ।
ਤੇ ਮੈਂ ਤੁਹਾਡਾ ਪੁੱਤਰ ਆ।
ਹਾਂਜੀ।
ਤੇ ਆ ਬਾਈ ਕੁਲਵਿੰਦਰ ਹੋਣਾਂ ਦਾ ਧੰਨਵਾਦ ਆ, ਜਿਹੜੇ ਤੈਨੂੰ ਐਡੀ ਦੂਰੋਂ ਲੈ ਕੇ ਆਏ ਨੇ ਉੱਥੋਂ। ਕੁਲਵੰਤ ਸਿੰਘ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਤਕੜਾ?
ਹਾਂਜੀ, ਤਕੜਾ ਜੀ।
ਤੇ ਫਿਕਰ ਨਹੀਂ ਕਰਨਾ, ਪ੍ਰਮਾਤਮਾ ਨੇ ਤੈਨੂੰ ਐਡੀ ਦੂਰ ਭੇਜਿਆ ਉੱਥੋਂ।
ਹਾਂਜੀ।
ਇੱਥੇ ਤੱਕ ਲੈ ਕੇ ਆਂਦਾ, ਅੱਗੋਂ ਵੀ ਵਾਹਿਗੁਰੂ ਆਪੇ ਕੋਈ ਨਾ ਕੋਈ ਉਪਰਾਲਾ ਕਰਨਗੇ ਸੱਚੇ ਪਾਤਸ਼ਾਹ।
ਹਾਂਜੀ।
ਬਾਪੂ ਕੁਲਵੰਤ ਸਿੰਘ ਜੀ।
ਹਾਂਜੀ।
ਸਨ ਆਫ, ਬਾਪੂ ਪਿਤਾ ਜੀ ਦਾ ਕੀ ਨਾਂ?
ਪ੍ਰੀਤਮ ਸਿੰਘ।
ਪ੍ਰੀਤਮ ਸਿੰਘ ਜੀ ਸਾਡੇ ਸੁਪਨਿਆਂ ਦੇ ਘਰ ਹਸਨਪੁਰ ਪਹੁੰਚ ਰਹੇ ਨੇ। ਅਸੀਂ ਸੜਕ ਤੇ ਖੜੇ ਆਂ ਬਾਹਰ। ਇਹ ਉਹੀ ਬਾਪੂ ਜੀ ਨੇ ਜਿਨ੍ਹਾਂ ਦੀ ਵੀਡੀਓ ਅਸੀਂ ਸਾਂਝੀ ਕੀਤੀ ਸੀ ਕੁਝ ਦਿਨ ਪਹਿਲਾਂ, ਵੀ ਜੇ ਕੋਈ ਭਰਾ ਸਾਡੀ ਇਸ ਵੀਡੀਓ ਨੂੰ ਦੇਖ ਕੇ ਬਾਪੂ ਜੀ ਨੂੰ ਮਹਾਰਾਸ਼ਟਰ ਤੋਂ, ਪਲਾਸਨੇਰ ਗੁਰਦੁਆਰਾ ਸਾਹਿਬ ਤੋਂ, ਜਿਹੜੇ ਕਿ ਅੱਖਾਂ ਦੀ ਰੋਸ਼ਨੀ ਬਿਲਕੁਲ ਗਵਾ ਚੁੱਕੇ ਨੇ, ਬਿਲਕੁਲ ਦਿਖਾਈ ਨਹੀਂ ਦਿੰਦਾ ਬਾਪੂ ਜੀ ਨੂੰ, ਤੇ ਇੱਥੇ ਸਾਡੇ ਤੱਕਰ ਜੇ ਪਹੁੰਚਦਾ ਕਰ ਦੇਣ, ਕਿਉਂਕਿ ਕਿਸੇ ਡਰਾਈਵਰ ਭਰਾ ਨੇ ਉੱਥੇ ਜਾਂਦਿਆਂ ਹੋਇਆਂ ਵੀਡੀਓ ਬਣਾ ਕੇ ਸਾਨੂੰ ਭੇਜੀ ਸੀ। ਉਹ ਵੀਰ ਦਾ ਵੀ ਬਹੁਤ ਸ਼ੁਕਰੀਆ ਵਾ, ਧੰਨਵਾਦ ਆ ਬਾਈ ਦਾ, ਜਿਹਨੇ ਬਾਪੂ ਦੀ ਇਹ ਵੀਡੀਓ ਬਣਾਈ ਸੀਗੀ ਉਸ ਟਾਈਮ, ਤੇ ਜਿਹਦੇ ਸਦਕਾ ਸਾਨੂੰ ਸੇਵਾ ਦਾ ਮੌਕਾ। ਜ਼ਿਲ੍ਹਾ ਗੁਰਦਾਸਪੁਰ ਆ ਤੁਹਾਡਾ?
ਹਾਂਜੀ।
ਠੀਕ ਆ।
ਕਿਹੜਾ ਖਾਸ ਹੈ?
ਧਾਰੀਵਾਲ ਸੋਹੀਆਂ।
ਧਾਰੀਵਾਲ ਸੋਹੀਆਂ।
ਹਾਂਜੀ, ਧਾਰੀਵਾਲ ਸੋਹੀਆਂ ਬੱਸ ਅੱਡੇ ਦਾ ਨਾਮ ਆ।
ਅੱਛਾ, ਬੱਸ ਅੱਡੇ ਦਾ ਨਾਂ।
ਸ੍ਰੀ ਹਰਗੋਬਿੰਦਪੁਰ ਦੇ ਲਾਗੇ।
ਸ੍ਰੀ ਹਰਗੋਬਿੰਦਪੁਰ ਲਾਗੇ। ਪਿੰਡ ਦਾ ਨਾਂ ਕੀ ਤੁਹਾਡੇ ਦਾ?
ਪਿੰਡ ਦਾ ਨਾਂ ਲੱਲੇ ਸੋਹੀਆਂ।
ਕਿਹੜਾ?
ਲੱਲੇ ਸੋਹੀਆਂ।
ਲੱਲੇ ਸੋਹੀਆਂ।
ਹਾਂਜੀ।
ਠੀਕ ਆ। ਉੱਥੇ ਪਰਿਵਾਰ ਰਹਿੰਦਾ ਤੁਹਾਡਾ ਕੋਈ?
ਹਾਂ, ਮੇਰਾ ਭਰਾ ਵਾ।
ਵੱਡਾ?
ਨਹੀਂ, ਛੋਟੇ ਮੇਰੇ ਤੋਂ ਸਰ।
ਆ, ਛੋਟੇ ਆ। ਕਿੰਨੇ ਭੈਣ ਭਰਾ ਤੁਸੀਂ?
ਤਿੰਨ ਭੈਣਾਂ ਵਾ ਤੇ ਹੁਣ ਭਰਾ ਤੇ ਇੱਕੋ ਹੀ ਆ ਮੇਰਾ ਹੈਗਾ।
ਅੱਛਾ, ਤਿੰਨ ਭੈਣਾਂ ਤੇ ਇੱਕ ਭਰਾ ਹੈਗਾ ਹੁਣ ਹੋਰ।
ਹਾਂ।
ਤੂੰ ਕਿੰਨੇ, ਤਿੰਨ ਭਰਾ ਸੀ ਤੁਸੀਂ?
ਆਹੋ, ਤਿੰਨ ਸੀ।
ਓਕੇ, ਇੱਕ ਚੜ੍ਹਾਈ ਕਰ ਗਿਆ?
ਇੱਕ ਚੜ੍ਹਾਈਆਂ ਕਰ ਗਿਆ, ਉਹ ਐਕਸੀਡੈਂਟ ਹੋ ਗਿਆ ਕੰਪਨੀ।
ਐਕਸੀਡੈਂਟ ਹੋ ਗਿਆ ਸੀ।
ਹਾਂਜੀ।
ਉਹਦਾ ਵਿਆਹ ਹੋਇਆ ਸੀ?
ਹਾਂ, ਵਿਆਹ ਹੋਇਆ ਸੀ।
ਬੱਚੇ ਹੈਗੇ ਉਹਦੇ?
ਨਹੀਂ, ਉਹਦੇ ਬੱਚੇ ਨਹੀਂ।
ਤੇ ਜਿਹੜਾ ਛੋਟਾ ਤੁਹਾਤੋਂ ਉਹਦੇ ਬੱਚੇ ਹੈਗੇ ਆ?
ਜਿਹੜਾ ਮੇਰੇ ਤੋਂ ਛੋਟਾ, ਉਹਦਾ ਇੱਕ ਮੁੰਡਾ ਹੈ।
ਜਿਹੜਾ ਲੱਲੇ ਰਹਿੰਦਾ?
ਹਾਂ।
ਠੀਕ, ਉਹਦਾ ਕੀ ਨਾਂ ਲੱਲੇ ਰਹਿੰਦਾ ਜਿਹੜਾ ਭਰਾ ਤੁਹਾਡਾ ਛੋਟਾ?
ਪਸ਼ੌਰਾ ਸਿੰਘ।
ਪਸ਼ੌਰਾ ਸਿੰਘ।
ਤੁਹਾਡੀ ਮੈਰਿਜ ਹੋਈ ਸੀ ਬਾਪੂ?
ਨਹੀਂ ਜੀ, ਨਹੀਂ, ਸਾਡੀ ਨਹੀਂ ਹੋਈ।
ਵਿਆਹ? ਵਿਆਹ ਨਹੀਂ ਹੋਇਆ। ਬਾਪੂ, ਸਾਰੀ ਜ਼ਿੰਦਗੀ ਕੀ ਕੰਮ ਕੀਤਾ ਤੁਸੀਂ?
ਅਸੀਂ ਇਹ ਸ਼ਟਰਿੰਗ ਦਾ ਕੰਮ ਕਰਦੇ ਹੁੰਦੇ ਸੀ।
ਸ਼ਟਰਿੰਗ ਦਾ ਸੀ ਜਾਂ ਕਿ ਊਂ ਦਿਹਾੜੀ ਤੇ ਕਰਦੇ ਸੀ?
ਨਹੀਂ, ਦਿਹਾੜੀ ਤੇ ਹੀ।
ਠੀਕ ਆ ਬਾਪੂ, ਕਿੱਥੇ? ਉੱਥੇ ਮਹਾਰਾਸ਼ਟਰ ਸੀ?
ਮਹਾਰਾਸ਼ਟਰ 'ਚ ਆਪਣਾ ਪਨਵੇਲ ਤੋਂ ਉਰਲੇ ਬੰਨੇ।
ਪਨਵਲ ਤੋਂ ਉਰਲੇ ਬੰਨੇ।
ਪਨਵੇਲ ਬੰਬੇ, ਪਨਵੇਲ ਤੋਂ ਉਰਲਾ ਪਨਵੇਲ ਆ ਬੰਬੇ ਦੇ
ਕਲ ਬੋਲੇ।
ਪਨਵੇਲ।
ਕਲ ਬੋਲੀ, ਕਲ ਬੋਲੀ।
ਵਿੱਚ। ਕਣਬੋਲੀ ਉਹਦੇ ਨਾਲ ਹੀ, ਜਿਸ ਤਰ੍ਹਾਂ ਮੰਨ ਲਓ ਬੰਬੇ ਦਾ ਹਿੱਸਾ ਹੀ ਆ, ਜਿਸ ਤਰ੍ਹਾਂ ਆਪਣਾ ਜ਼ਿਲ੍ਹਾ ਲੁਧਿਆਣੇ ਦੇ ਨਾਲ ਲੱਗਦੇ ਪਿੰਡ ਨਹੀਂ ਲੱਗ ਜਾਂਦੇ, ਇਸ ਤਰ੍ਹਾਂ ਹੀ ਆ।
ਹਾਂ, ਵੀ ਆਪਣਾ ਫਰਜ਼ ਸਮਝਦੇ ਆ, ਬਾਪੂ ਨੂੰ ਇੱਥੇ ਤੱਕ ਲੈ ਕੇ ਆਂਦਾ। ਹੁਣ ਅਗਲਾ ਫਰਜ਼ ਹੈ ਜਿਹੜਾ ਆਪਣਾ ਸਾਰਿਆਂ ਦਾ ਵੀ ਬਾਪੂ ਜੀ ਨੂੰ ਬਾਪੂ ਜੀ ਦੇ ਪਰਿਵਾਰ ਨਾਲ ਮਿਲਾਈਏ। ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਸਾਡੀ ਬੇਨਤੀ ਹੱਥ ਜੋੜ ਕੇ, ਭਾਈ ਆ ਕੇ ਮਿਲ ਕੇ ਜਾਓ। ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਇਹਨੂੰ ਲੈ ਕੇ ਜਾਓ, ਇਹਨੂੰ ਰੱਖ ਲਓ, ਅਸੀਂ ਸੰਭਾਲ ਕਰਾਂਗੇ। ਬਾਪੂ ਜੀ ਦੀ ਅੱਖਾਂ ਦਾ ਆਪਰੇਸ਼ਨ, ਮਹਾਰਾਜ ਕਿਰਪਾ ਕਰਨ ਦੀ ਲਾਈਟ ਆ ਜਾਵੇ ਅੱਖਾਂ ਦੀ, ਕਿਸੇ ਤਰੀਕੇ ਆਪਰੇਸ਼ਨ ਹੋ ਜਾਵੇ, ਬਾਪੂ ਜੀ ਨੂੰ ਦਿਖਣ ਲੱਗ ਜਾਵੇ, ਆਪਣੇ ਆਪ ਦੇ ਜੋਗੇ ਹੋ ਜਾਣ ਇਹ। ਤੇ ਤੁਸੀਂ ਵੀ ਆਪਣਾ ਫਰਜ਼ ਨਿਭਾਇਓ, ਜ਼ਰੂਰ ਮਿਲ ਕੇ ਜਾਇਓ ਆ ਕੇ। ਹੁਣ ਬਾਪੂ ਜੀ ਦਾ ਜਿਹੜਾ ਸਫ਼ਰ ਆ ਜ਼ਿੰਦਗੀ ਦਾ, ਉਹ ਸੁਪਨਿਆਂ ਦੇ ਘਰ ਵਿੱਚ ਤੰਦਰੁਸਤੀ ਭਰਿਆ ਬਤੀਤ ਹੋਵੇ, ਇਹਦੇ ਲਈ ਸਾਰੀ ਸੰਗਤ ਅਰਦਾਸ ਕਰਿਓ। ਬੋਲੇ ਸੋ ਨਿਹਾਲ। ਬਸ ਬਸ ਬਹਿ ਜਾ ਇੱਥੇ ਹੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਪੂ, ਇਹ ਤੇਰੇ ਚਰਨ ਪੈ ਗਏ ਸਾਡੇ ਸੁਪਨਿਆਂ ਦੇ ਘਰ 'ਚ। ਬਾਪੂ, ਤੇਰੇ ਲਈ ਇਹ ਧਰਤੀ ਭਾਗਾਂ ਵਾਲੀ ਹੋਵੇ ਤੇ ਤੂੰ ਇਸ ਧਰਤੀ ਲਈ ਭਾਗਾਂ ਵਾਲਾ ਹੋਵੇਂ ਬਾਪੂ।
ਹਾਂਜੀ।
ਅਸੀਂ ਤਾਂ ਇਹ ਅਰਦਾਸ ਕਰਦੇ ਆਂ ਤੇ ਆ ਬਾਈਆਂ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ਣ, ਜਿਹੜੇ ਤੈਨੂੰ ਐਡੀ ਦੂਰੋਂ ਇੱਥੇ ਸਾਡੇ ਤੱਕ ਲੈ ਕੇ ਆਏ ਨੇ। ਤੇ ਹੁਣ ਬਾਪੂ ਜੀ ਦਾ ਜਿਹੜਾ ਸਫ਼ਰ ਆ ਜ਼ਿੰਦਗੀ ਦਾ, ਉਹ ਸੁਪਨਿਆਂ ਦੇ ਘਰ ਵਿੱਚ ਤੰਦਰੁਸਤੀ ਭਰਿਆ ਬਤੀਤ ਹੋਵੇ, ਇਹਦੇ ਲਈ ਸਾਰੀ ਸੰਗਤ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ।